ਵੱਡਾ ਡੀਪੂ ਨੇ ਲਾਤੀ ਕੁੜੀਆਂ ਦੇ ਲਈ ਬਹੁਤ ਵੱਡੀ ਆਫਰ ਆ ਦੇਖੋ ਜੀ ਕੋਟ ਸੈੱਟ ਜਿਹੜੇ 2 200 3 3000 4 4000 ਚ ਵੱਡਾ ਡੀਪੂ ਤੇ ਆਓ 812 ਰੁਪਏ ਦੇ ਵਿੱਚ ਲੈ ਜਾਓ ਕੁੜੀਆਂ ਵਾਸਤੇ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਸਟਾਫ ਤੁਹਾਨੂੰ ਹਰ ਤਰ੍ਹਾਂ ਮਿਲੇਗਾ 150 ਤੋਂ ਸ਼ੁਰੂ ਹੋ ਜਾਂਦੀ ਟੀ-ਸ਼ਰਟ ਵੱਡਾ ਡੀਪੂ ਵਿੱਚ ਦੇਖੋ ਹੁਣ ਗਰਮੀਆਂ ਦੇਖ ਤੁਹਾਡੇ ਵਾਸਤੇ ਬਹੁਤ ਸੋਹਣ ਸੋਹਣੇ ਵੈਰਾਈਟੀ ਆ ਚੁੱਕੀ ਗਿਆ 425 ਸ਼ੁਰੂ ਹੋ ਜਾਂਦੀ ਹੈਗੀ ਇਹ ਪਸੰਦ ਤੁਹਾਡੀ ਹੈਗੀ ਤੁਹਾਨੂੰ ਪਤਾ ਇਨੀ ਸਲਾਈ ਲੈਂਦੇ 4 500 ਟੇਲਰ ਸਾਡੀ ਜਲਦੀ ਚਲਦੀ ਵੀਡੀਓ ਸ਼ੇਅਰ ਕਰ 11 ਕੁੜੀਆਂ ਨੂੰ 11 ਟੀ-ਸ਼ਰਟਾਂ ਬਿਲਕੁਲ ਆਪਾਂ ਫਰੀਦਾ ਦੇ ਦਾਂਗੇ। ਸ਼ਾਰਟ ਮੀਡੀ ਪਸੰਦ ਕਰਦੇ ਹੈਗੇ ਲੌਂਗ ਪਸੰਦ ਕਰਦੇ ਹੈਗੇ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ। ਜਿਹੜੇ 15-1500 ਦੇ ਬਾਜ਼ਾਰ 'ਚ ਤੁਹਾਨੂੰ ਕੁੜਤੇ ਮਿਲਦੇ ਆ ਵੱਡਾ ਡਿਪੂ ਨੇ ਕਰਤੇ 5-500 ਦੇ ਵਿੱਚ ਆ ਵੀ ਤੁਸੀਂ ਚੈੱਕ ਕਰ ਲੋ ਨਾਈਟ ਸੂਟ ਦੇ ਵਿੱਚ ਵੀ ਬਹੁਤ ਵੱਡੀਆਂ ਆਫਰਾਂ ਲਾਤੀਆਂ ਜਿਹੜੇ ਤੁਹਾਨੂੰ 12-1200 ਦੇ ਬਾਜ਼ਾਰ 'ਚ ਮਿਲਦੇ ਆ ਵੱਡੇ ਸ਼ੋਅਰੂਮਾਂ 'ਤੇ ਕੋਈ ਹਜ਼ਾਰ ਦਾ ਦਿੰਦਾ ਪਰ ਸਾਡੇ ਕੋਲ ਆਜੋ 438 ਰੁਪਏ ਦੇ ਵਿੱਚ ਲੈ ਜਾਓ ਇਹ ਦੇਖੋ ਸ਼ਾਰਟ ਕਟ ਤੇ ਕਿੰਨੇ ਕਿੰਨੇ ਵਧੀਆ ਆ ਕੇ ਚਾਹੇ ਤੁਸੀਂ ਜੀਨਾਂ ਪਾ ਸਕਦੇ ਹੈਗੇ ਆ ਲੈਗਿੰਗਾਂ ਪਾ ਲਓ ਜੈਗਿੰਗਾਂ ਪਾ ਲਓ ਟੀਚਰ ਹੈਗੇ ਆ ਤੁਸੀਂ ਡੇਲੀ ਮਾਰਕੀਟ ਜਾਣਾ ਤੁਸੀਂ ਡੇਲੀ ਪੋਣੇ ਹੈਗੇ ਆ ਤੇ ਤੁਹਾਨੂੰ ਇਹ ਵੀ ਮਿਲ ਜਾਣਿਆ ਕੋਈ ਹਜ਼ਾਰ ਰੁਪਏ ਦੇਣਾ ਕੋਈ 1200 ਦਾ 800 ਰੁਪਈਆ ਨਹੀਂ ਰੇਟ 1000 ਰੁਪਈਆ ਰੇਟ ਨਹੀਂ 488 ਰੁਪਏ ਦੇ ਵਿੱਚ ਲੋਰ ਸਾਨੂੰ ਕੱਟੀ ਫੱਟੀ ਅਜਿਹਾ ਸਾਨੂੰ ਪੈਂਟ ਆ ਜਿਹਾ ਕਾਫੀ ਚੱਲਦੀਆਂ ਕਾਫੀ ਕੁੜੀਆਂ ਪਸੰਦ ਕਰਦੀਆਂ ਹੈਗੀਆਂ ਕਿ ਸਾਨੂੰ ਕੱਟੀ ਫੱਟੀ ਪੈਂਟ ਚਾਹੀਦੀ ਹੈਗੀ ਆ ਐਸੇ ਮੈਂ ਕਿਹਾ 695 ਦੇ ਸ਼ੁਰੂ ਹੋਣ ਦੀ ਪੈਂਟ ਜਿਹੜੀ ਹੈ ਹਾਂ ਬਾਜੂ ਟੀ-ਸ਼ਰਟ ਲੈਣੀ ਆ ਤੁਸੀਂ ਨਾਈਟ ਸੂਟ ਲੈਣੇ ਆ ਇੱਧਰ ਤੁਸੀਂ ਦੇਖ ਲਓ ਟਰੈਕ ਸੂਟ ਲੈਣੇ ਹੈਗੇ ਆ ਹਰ ਇੱਕ ਚੀਜ਼ ਤੁਹਾਨੂੰ ਮਿਲ ਜਣੀ ਆ ਜਿੱਦਾਂ ਦੀਆਂ ਚੀਜ਼ਾਂ ਚਾਹੀਦੀਆਂ ਆਜੋ ਵੱਡਾ ਡੀਪੂ ਅਜਾ ਚੋਂ ਮੰਗਾ ਆਫਰਾਂ ਬਹੁਤ ਲੱਗੀਆਂ ਸਲਾਵੀ ਕੋਈ ਦੁਕਾਨਦਾਰ ਕਹਿੰਦਾ ਮੈਂ ਨੂੰ ਕੋਟ ਸੈੱਟ 2500 ਦਾ ਕੋਈ ਕਹਿੰਦਾ ਦਊ 3500 ਦਾ ਕੋਈ ਕਹਿੰਦਾ ਦਊ 5000 ਦਾ ਵੱਡਾ ਡੀਪੂ ਨੇ ਲਾਤੀ ਕੁੜੀਆਂ ਦੇ ਲਈ ਬਹੁਤ ਵੱਡੀ ਆਫਰ ਆ ਦੇਖੋ ਜੀ ਕੋਟ ਸੈੱਟ ਜਿਹੜੇ 2 2000 3 3000 4 4000 ਚ ਵੱਡਾ ਡੀਪੂ ਤੇ ਆਓ 812 ਰੁਪਏ ਦੇ ਵਿੱਚ ਲੈ ਜਾਓ 812 ਰੁਪਏ ਦੇ ਵਿੱਚ ਕੋਟ ਸੈੱਟ ਸਭ ਤੋਂ ਵੱਡੀਆਂ ਆਫਰਾਂ ਲਾਤੀਆਂ ਦੇਖੋ ਡਿਜ਼ਾਈਨ ਚੈੱਕ ਕਰਿਓ ਰੰਗ ਚੈੱਕ ਕਰੋ ਸਾਈਜ਼ ਚੈੱਕ ਕਰੋ ਸਾਰੀਆਂ ਵੈਰਾਈਟੀਆਂ ਲਾਤੀਆਂ ਬਹੁਤ ਵੱਡੀਆਂ ਆਫਰਾਂ 3 3000 ਵਾਲੇ ਕੋਟ ਸੈਟ ਬਿਹਾਰ ਚ ਵਿਕਣ ਵਾਲੇ 812 ਦੇ ਵਿੱਚ ਲੈ ਜਾਓ ਲਓ ਜੀ ਟੀ-ਸ਼ਰਟ ਹੈ ਬਹੁਤ ਸੋਹਣੀਆਂ ਸੋਹਣੀਆਂ ਆ ਚੁੱਕੀਆਂ ਕੁੜੀਆਂ ਵਾਸਤੇ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈ ਸਟਾਫ ਤੁਹਾਨੂੰ ਹਰ ਤਰ੍ਹਾਂ ਮਿਲੇਗਾ ਡਿਜ਼ਾਈਨ ਦੇਖੋ ਕਿੰਨੇ ਕਿੰਨੇ ਸੋਹਰੇ ਆ ਚੁੱਕੇ ਹੈ ਤੁਸੀਂ ਟੈਡੀ ਵਾਲੀ ਪਸੰਦ ਕਰਦੇ ਹੋ ਵੀ ਲੈ ਕੇ ਜਾ ਸਕਦੇ ਆ ਤੁਹਾਨੂੰ ਬੱਡੜੀਪੂ ਵਿੱਚ ਹਰ ਤਰ੍ਹਾਂ ਦੀ ਵੈਰਾਈਟੀ ਮਿਲਣੀ ਹੈਗੀ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈ ਆਰਟੀਕਲ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈ ਡਿਜ਼ਾਈਨ ਤੁਹਾਨੂੰ ਬੱਖੋ-ਬੱਖਰੀ ਮਿਲਣੀ ਹੈਗੀ ਕਲਰ ਵੀ ਇਹਨੇ ਟੌਰੀ-ਟੌਰੀ ਆ ਚੁੱਕੇ ਨੇ ਜੇ ਤੁਸੀਂ ਪਾਉਣੇ ਹੈਗੇ ਮਰਿਆ ਪੂਰੀ ਟੌ ਰੰਗ ਤੁਹਾਨੂੰ ਹਰ ਤਰ੍ਹਾਂ ਦੇ ਮੈਂਡ ਹੈ ਗਿਆ ਕੱਲੇ ਲਾਈਟ ਵੀ ਹੈ ਕੱਲੇ ਡਾਰਕ ਵੀ ਹੈ ਪਸੰਦ ਤੁਹਾਡੀ ਹੈ ਗਿਆ ਸਾਈ ਤੁਹਾਨੂੰ ਇਹ ਵਿੱਚ ਹਰ ਤਰ੍ਹਾਂ ਮਿਲ ਜਾਣੇ ਹੈਗੇ ਦੇਖੋ ਜੀ ਇਸ ਦੇ ਨਾਂ ਨਾਲ ਕੁੜਤੀਆਂ ਦੇ ਉੱਤੇ ਵੀ ਰਿਕਾਰਡ ਤੋੜ ਆਫਰਾਂ ਲਾਤੀਆਂ ਰੇਟ ਬਹੁਤ ਘੱਟ ਕਰਤੇ ਆ ਜਿਹੜੇ 15-1500 ਦੇ ਬਾਜ਼ਾਰ 'ਚ ਤੁਹਾਨੂੰ ਕੁੜਤੇ ਮਿਲਦੇ ਆ ਵੱਡਾ ਡਿਪੂ ਨੇ ਕਰਤੇ 5-500 ਦੇ ਵਿੱਚ ਆ ਵੀ ਤੁਸੀਂ ਚੈੱਕ ਕਰ ਲੋ ਰੇਟ ਲਿਖ ਕੇ ਲਾਤਾ ਸਿਰਫ 569 ਰੁਪਏ ਦੇ ਵਿੱਚ ਕੁੜਤਾ ਤੁਸੀਂ ਲੈ ਜਾਓ ਇਹਦੇ ਉੱਤੇ ਵੀ ਤੁਸੀਂ ਚੈੱਕ ਕਰ ਲੋ ਰੰਗ ਵੀ ਤੁਹਾਨੂੰ ਬਹੁਤ ਸੋਹਣੇ-ਸੋਹਣੇ ਮਿਲ ਰਹੇ ਆ ਲਾਈਟ ਕਲਰ ਮਿਲ ਰਹੇ ਆ ਡਾਰਕ ਕਲਰ ਮਿਲ ਰਹੇ ਆ ਸਾਈ ਸਾਰੇ ਮਰੇ ਆ ਮਤਲਬ ਕੁਰਤੀਆਂ ਦੇ ਆਫਰਾਂ ਲਾਤੀਆਂ ਜਿੰਨੇ ਦਾ ਬਾਜ਼ਾਰ ਤੁਸੀਂ ਇੱਕ ਲੈਣਾ ਵੱਡਾ ਡਿੱਪੂ ਤੇ ਆ ਜਾਓ ਉਨੇ ਹੀ ਤੁਹਾਨੂੰ ਅਸੀਂ ਤਿੰਨ ਦੇ ਦੇਾਂਗੇ ਕੋਈ 400 ਕੋਈ 500 ਕੋਈ 550 ਕੋਈ 600 ਮਤਲਬ ਇੱਕ ਵੀਡੀਓ ਦੇ ਵਿੱਚ ਤਾਂ ਸਾਰੀ ਵੈਰਾਈਟੀ ਤੁਹਾਨੂੰ ਅਸੀਂ ਦਿਖਾ ਨਹੀਂ ਸਕਦੇ ਇਸ ਤੋਂ ਇਲਾਵਾ ਵੀ ਸਾਡੇ ਕੋਲ ਹੋਰ ਬਹੁਤ ਜਿਹੜੀ ਵੈਰਾਈਟੀਆਂ ਤੁਹਾਨੂੰ ਮਿਲ ਜਾਣੀਆਂ ਹੈਗੀਆਂ ਦੇਖੋ ਸ਼ਰਟਾਂ ਦੀ ਗੱਲ ਕਰਦੇ ਸ਼ਰਟਾਂ ਤੁਹਾਡੇ ਵਾਸਤੇ ਬਹੁਤ ਸੁੰਨਸੁਣੀ ਆ ਚੁੱਕੀਆਂ ਕਿ ਫੁੱਲ ਸੀਰੀਜ਼ ਵਿੱਚ ਹੈਗਾ ਕਿੰਨੇ ਕਿੰਨੇ ਸੋਹਣੇ ਫਿਨਿਸ਼ਿੰਗ ਆ ਚੁੱਕੀਆਂ ਹੈਗੀਆਂ ਇਹ ਚ ਤੁਹਾਨੂੰ ਹਰ ਤਰ੍ਹਾਂ ਦੇ ਡਿਜ਼ਾਈਨਸ ਤੇ ਪੀਸਮੈਂਟ ਹੈ ਗਿਆ ਤੁਸੀਂ ਚੈੱਕ ਵਾਲੀ ਪਸੰਦ ਕਰਦੇ ਹੈਗੇ ਆ ਤੁਸੀਂ ਪਲੇਨ ਪਸੰਦ ਕਰਦੇ ਹੈਗੇ ਆ ਤੁਸੀਂ ਫਲਾਬ ਵਾਲੀ ਪਸੰਦ ਕਰਦੇ ਜਿੰਦਾਂ ਜਿੰਨੀ ਮਰਜ਼ੀ ਲੈ ਕੇ ਜਾ ਸਕਦੇ ਆ ਸਾਈ ਤੁਹਾਨੂੰ ਬੱਖੋ ਬੱਖਰੀ ਬਣਿਆ ਗਿਆ 425 ਸ਼ੁਰੂ ਹੋ ਜੀ ਤੁਸੀਂ ਟੋਰ ਬਣਾ ਸਕਦੇ ਸਾਈ ਤੁਹਾਨੂੰ ਬੱਖੋ ਬੱਕਰੀ ਮੰਨੇ ਹੈਗੇ ਆ ਆ ਦੇਖੋ ਜੀ ਗਰਮੀਆਂ ਵਾਲੇ ਮਲਮਲ ਦੇ ਕੱਪੜੇ ਦੇ ਵਿੱਚ ਕਰੀਮ ਕੱਪੜੇ ਦੇ ਵਿੱਚ ਨਾਈਟ ਸੂਟ ਵੀ ਆ ਚੁੱਕਿਆ ਦੇਖੋ ਤੁਸੀਂ ਗਰਮੀਆਂ ਦੇ ਵਿੱਚ ਪਾਓ ਸਵਾ ਵੀ ਤੁਸੀਂ ਚੈੱਕ ਕਰੋ ਬਹੁਤ ਸੋਹਣੇ ਸੋਹਣੇ ਰੰਗ ਆ ਗਏ ਆ ਮਤਲਬ ਗਰਮੀਆਂ ਦੇ ਵਿੱਚ ਗਰਮੀ ਨਹੀਂ ਲੱਗਣ ਦੇਣੀ ਦੇਖੋ ਪ੍ਰਿੰਟਡ ਆ ਗਿਆ ਆ ਵੀ ਚੈੱਕ ਕਰ ਲੋ ਸਾਈਜ਼ ਹਰ ਤਰ੍ਹਾਂ ਦੇ ਮਿਲਣੇ ਆ ਨਾਈਟ ਸੂਟ ਦੇ ਵਿੱਚ ਵੀ ਬਹੁਤ ਵੱਡੀਆਂ ਆਫਰਾਂ ਲਾਤੀਆਂ ਜਿਹੜੇ ਤੁਹਾਨੂੰ 12-1200 ਦੇ ਬਾਜ਼ਾਰ 'ਚ ਮਿਲਦੇ ਆ ਵੱਡੇ ਸ਼ੋਅਰੂਮਾਂ ਤੇ ਕੋਈ ਹਜ਼ਾਰ ਦਾ ਦਿੰਦਾ ਪਰ ਸਾਡੇ ਕੋਲ ਆਜੋ 438 ਰੁਪਏ ਦੇ ਵਿੱਚ ਲੈ ਜਾਓ ਨਾਈਟ ਸੂਟ ਇਹਦੇ ਵਿੱਚ ਵੀ ਸਾਨੂੰ ਬਹੁਤ ਸੋਹਣੇ ਰੰਗ ਦੇ ਡਿਜ਼ਾਈਨ ਮਿਲ ਜਣੇ ਆ ਤੇ ਮੀਡੀਆਂ ਚਾਹੀਦੀ ਸੀ ਮੀਡੀਅਮ ਲੈ ਕੇ ਜਾ ਸਕਦੇ ਹੋ ਕਿੰਨੇ ਕਿੰਨੇ ਸੋਹਣੇ ਸਟਾਫ ਆ ਚੁੱਕੇ ਹੈਗੇ ਕਿੰਨੇ ਕਿੰਨੇ ਸੋਹਣੇ ਨਾਲ ਡੀਸੈਂਟ ਪੀਸ ਹੈ ਪੂਰੇ ਸਟੈਚੂਅਲ ਪੀਸ ਹੈਗੇ ਤੁਸੀਂ ਸ਼ਾਰਟ ਮੀਡੀ ਪਸੰਦ ਕਰਦੇ ਹੈਗੇ ਲੌਂਗ ਪਸੰਦ ਕਰਦੇ ਹੈਗੇ ਆਪਣੀ ਚੁਆਇਸ ਅਕੋਰਡਿੰਗ ਲੈ ਕੇ ਜਾ ਸਕਦੇ ਹੈਂ ਮੈਂ ਕੋਈ 350 ਦੀ ਹੈ ਕੋਈ 400 ਦੀ ਕੋਈ 500 ਦੀ ਕੋਈ 700 ਦੀ ਕੋਈ 1000 ਦੀ ਪਸੰਦ ਤੁਸੀਂ ਕਰਨੀ ਹੈਗੀ ਹੈ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਜਿੰਨੀ ਤੁਹਾਨੂੰ ਵੈਰਾਈਟੀ ਚਾਹੀਦੀ ਲੈ ਕੇ ਜਾ ਸਕਦੇ ਜਿੰਨਾ ਤੁਹਾਨੂੰ ਪ੍ਰਾਈਸ ਚਾ ਜੀ ਜੇ ਤੁਸੀਂ ਪੰਜ ਤੋਂ 12 ਵੀ ਇੱਦਾਂ ਹੀ ਬਾਣੀ ਹੈਗੀ ਆ ਦੇਖੋ ਕਿੰਨੇ ਕਿੰਨੇ ਸੋਹਣੇ ਸਟਾਫ ਆ ਚੁੱਕੇ ਆ ਆ ਦੇਖੋ ਜੀ ਇਸ ਦੇ ਨਾਲ ਨਾਲ ਪਲਾਜੋ ਸੂਟ ਪ੍ਰੋਪਰ ਰੈਡੀमेड ਵਧੀਆ ਸਟਿਚਿੰਗ ਕਰਕੇ ਤੁਹਾਨੂੰ ਦੇ ਰਹੇ ਆ ਡਿਜ਼ਾਈਨਿੰਗ ਇਹਦੇ ਵਿੱਚ ਬਹੁਤ ਸਾਰੀ ਆ ਦੇਖੋ ਜਿੱਦਾਂ ਦਾ ਮਰਜੀ ਤੁਸੀਂ ਟੀਚਰ ਹੈਗੇ ਆ ਤੁਸੀਂ ਡੇਲੀ ਮਾਰਕੀਟ ਜਾਣਾ ਤੁਸੀਂ ਡੇਲੀ ਪਾਉਣੇ ਹੈਗੇ ਆ ਤੇ ਤੁਹਾਨੂੰ ਇਹ ਵੀ ਮਿਲ ਜਾਣਿਆ ਕੋਈ 1000 ਰੁਪਏ ਦਾ ਦੇਣਾ ਕੋਈ 1200 ਦਾ ਕੋਈ 1100 ਦਾ ਇੰਨੀ ਰੇਂਜ ਬਾਜ਼ਾਰ ਤੁਸੀਂ ਜਾਣਿਓ 35 3500 36 3600 4 4000 ਪਰ ਇੱਥੇ ਇਹਦੇ ਉੱਤੇ ਵੀ ਬਹੁਤ ਸੋਹਣੀ ਆਫਰਾਂ ਲਾਤੀਆਂ ਕੱਪੜਾ ਬਹੁਤ ਸੋਹਣਾ ਸਿਲਾਈ ਬੜੀ ਸੋਹਣੀ ਆ ਤੇ ਇਹਦੇ ਵਿੱਚ ਰੁਪਈਏ ਬਹੁਤ ਘੱਟ ਆ ਇਹਦੇ ਵਿੱਚ ਬਹੁਤ ਸੋਹਣੀਆਂ ਆਫਰਾਂ ਲੱਗੀਆਂ ਕੁਰਤੇ ਪਰਾਜੋ ਤੇ ਆ ਦੇਖੋ ਛੋਟੇ ਕੁਰਤੇ ਵੀ ਆ ਚੁੱਕੇ ਆ ਕਿ ਬਹੁਤ ਸੋਹਣੇ ਸੋਹਣੇ ਦੇਖੋ ਛੋਟੇ ਕੁਰਤੇ ਕਿੰਨੇ ਕਿੰਨੇ ਵਧੀਆ ਆ ਕੇ ਚਾਹੇ ਤੁਸੀਂ ਜੀਨਾਂ ਪਾ ਸਕਦੇ ਹੈਗੇ ਆ ਲੈਗਿੰਗਾਂ ਪਾ ਲਓ ਜੈਗਿੰਗਾਂ ਪਾ ਲਓ 325 ਸ਼ੁਰੂ ਹੋਣ ਹੈਗੇ ਆ ਰੰਗ ਤੁਹਾਨੂੰ ਬੱਖੋ ਬੱਕਰੀ ਮੈਨੇ ਹੈਗੇ ਦੇਖੋ ਕਿੰਨੇ ਕਿੰਨੇ ਸੋਹਣੇ ਸਟਾਫ ਆ ਚੁੱਕੇ ਆ ਹੈਰ ਤੈ ਤੁਹਾਨੂੰ ਡਿਜ਼ਾਈਨਿੰਗ ਆ ਚੁੱਕੀ ਹੈ ਹੁਣ ਤੁਹਾਨੂੰ ਕਿਤੇ ਵੀ ਇਧਰ ਤੇ ਟੈਂਪਲੋਕਾਂ ਨੂੰ ਲੋਣੀ ਸੀ ਵੱਡਾ ਡੂਪੂ ਬੰਗਾ ਕੇ ਵਿਜ਼ਿਟ ਕਰ ਸਕਦੇ ਆਪਣੇ ਪਸੰਦੀਦੇ ਕੋਲ ਜਵਾਬ ਕੋਈ ਨਹੀਂ ਕਿ ਵੱਡੇ ਰਿਪੂ ਵਿੱਚ ਇੰਨੀ ਘੱਟ ਇਟੇ ਚੀਜ਼ ਕਿਤੇ ਦੇਈ ਜਾਂਦੇ ਹੈਗੇ ਸਾਡੇ ਕੋਲ ਤੁਸੀਂ ਟੌਪ ਲੈਣੇ ਆ ਤੁਸੀਂ ਕੁੜਤੇ ਲੈਣੇ ਤੁਸੀਂ ਜੀਨ ਦੀਆਂ ਪੈਂਟਾਂ ਲੈਣੀਆਂ ਟੀ-ਸ਼ਰਟਾਂ ਗੋਲ ਗਲੇ ਦੀਆਂ ਕਾਲਰੀਆਂ ਸਾਰੀਆਂ ਮਿਲਦੀ ਉਸ ਤੋਂ ਇਲਾਵਾ ਆ ਲੋਅਰ ਵੀ ਚੈੱਕ ਕਰ ਲਓ ਤੁਸੀਂ ਵਾਕ ਕਰਨ ਜਾਣਾ ਤੁਸੀਂ ਨਾਰਮਲ ਘਰ ਦੇ ਵਿੱਚ ਹੈਗੇ ਆ ਤੁਸੀਂ ਜੈਮ ਜਾਣਾ ਤੁਸੀਂ ਕਿਤੇ ਟੂਰ ਤੇ ਜਾ ਰਹੇ ਹੋ ਤਾਂ ਲੋਅਰ ਤੁਹਾਡੇ ਲਈ ਵੀ ਕਾਫੀ ਆ ਦੇਖੋ ਬਹੁਤ ਕੁਆਂਟੀਟੀ ਦੇ ਵਿੱਚ ਬਹੁਤ ਵੈਰਾਈਟੀਆਂ ਲੱਗ ਤਕੜੀਆਂ ਲੈ ਆਏ ਆ 800 ਰੁਪਏ ਨਹੀਂ ਰੇਟ 1000 ਰੁਪਏ ਰੇਟ ਨਹੀਂ 488 ਰੁਪਏ ਦੇ ਵਿੱਚ ਲੋਅਰ ਤੁਹਾਨੂੰ ਦੇ ਦਿਆਂਗੇ ਇਹਦੇ ਵਿੱਚ ਚਾਹੇ ਤੁਸੀਂ ਆਪਣੀ ਪਸੰਦ ਦਾ ਜਿਹੜਾ ਮਰਜ਼ੀ ਲੈ ਜਾਓ ਲੋਅਰ ਦੇ ਵਿੱਚ ਜਿੱਪਾਂ ਲੱਗੀਆਂ ਹੋਈਆਂ ਜੇਬਾਂ ਨੂੰ 6 ਪਾਕਟ ਵੀ ਹੈਗਾ ਆ ਦੋ ਜੇਬਾਂ ਵਾਲਾ ਵੀ ਹੈਗਾ ਥੱਲੇ ਤੁਸੀਂ ਦੇਖ ਲਓ ਆ ਵੀ ਬੰਦ ਵੀ ਹੈਗਾ ਤੇ ਖੁੱਲਾ ਵੀ ਹੈਗਾ ਮਤਲਬ ਜਿੱਦਾਂ ਦੀ ਚੁਆਇਸ ਤੁਹਾਡੀ ਤੁਹਾਨੂੰ ਉਹ ਦੇ ਰਣੀ ਹੈਗੀ ਆ ਤੇ ਸਾਡੇ ਕੋਲ ਜੀਨ ਦੀ ਪੈਂਟਾਂ ਬਹੁਤ ਸੋਹਣੀਆਂ ਆ ਚੁੱਕੀਆਂ ਜੈਗਿੰਗ ਬਹੁਤ ਸੋਹਣੀਆਂ ਆ ਚੁੱਕੀਆਂ ਦੇਖੋ ਕਿੰਨੀ ਸੋਹਣੀ ਜੈਗੀ ਆ ਚੁੱਕੀ ਹੈਗੀ ਆ ਇਹ ਚ ਬਹੁਤ ਸੋਹਣ ਸੋਹਣ ਸਟਾਫ ਆ ਚੁੱਕਿਆ ਗਿਆ ਤੁਸੀਂ ਆਪਣੀ ਪਸੰਦ ਦੇ ਕੋਲ ਜਿੱਦਾਂ ਤੁਹਾਨੂੰ ਕਲਰ ਚਾਹੀਦਾ ਜਿੱਦਾਂ ਤੁਹਾਨੂੰ ਸਾਈਜ਼ ਲੈ ਕੇ ਜਾ ਸਕਦੇ ਆ ਹਰ ਤਰ੍ਹਾਂ ਤੁਹਾਨੂੰ ਜੀਨ ਦੀ ਪੈਂਟ ਚਾਹੀ ਲਗ ਲਗ ਤੁਹਾਨੂੰ ਵਿੱਚ ਆਰਟੀਕਲ ਮੈਂਨੇ ਕੱਟੀ ਫੱਟੀ ਵਾਲੀ ਆਰਟੀਕਲ ਤੁਹਾਨੂੰ ਪੈਂਟਾਂ ਵਾਲੀ ਆਰਟੀਕਲ ਕਾਫੀ ਚਲਦੀਆਂ ਕਾਫੀ ਕੁੜੀਆਂ ਪਸੰਦ ਕਰਦੀਆਂ ਹੈਗੀਆਂ ਕਿ ਸਾਨੂੰ ਕੱਟੀ ਫੱਟੀ ਪਹਿਨਣੀ ਚਾਹੀਦੀ ਹੈਗੀ ਆ ਤੁਹਾਨੂੰ ਹਰ ਤਰ੍ਹਾਂ ਦੇ ਵਿੱਚ ਡਿਜ਼ਾਈਨਿੰਗ ਹੈਗੀ ਆ ਤੇ ਹਰ ਤਰ੍ਹਾਂ ਤੁਹਾਨੂੰ ਵਿੱਚ ਆਰਟੀਕਲ ਮੈਂਨੇ ਲਿਆ ਗਿਆ ਪਸੰਦ ਤੁਸੀਂ ਵੱਡਾ ਦੀ ਪੂਆ ਕੇ ਤੁਸੀਂ ਲੈ ਕੇ ਜਾਸੇ ਮੈਂ ਕਹਿੰਦਾ 695 ਤੋਂ ਸ਼ੁਰੂ ਹੋਣਦੀ ਪੈਂਟ ਜਿਹੜੀ ਹੈ ਇਸ ਦੇ ਨਾਲ ਪੈਂਟਾਂ ਦੇ ਨਾਲ ਤੁਸੀਂ ਸ਼ਰਟਾਂ ਪਾਉਣੀਆਂ ਦੇਖੋ ਥੱਲਿਓਂ ਕੱਟੀਆਂ ਫੱਟੀਆਂ ਸ਼ਰਟਾਂ ਹੈਗੀਆਂ ਸਾਡੇ ਕੋਲ ਪਲੇਨ ਦੇ ਵਿੱਚ ਹੈਗੀਆਂ ਸਾਡੇ ਕੋਲ ਡਾਇਨਾਮ ਵਾਲੀਆਂ ਹੈਗੀਆਂ ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਇੱ ਆ ਤੁਸੀਂ ਚੈੱਕ ਕਰੋ ਸਿਰਫ 425 ਰੁਪਏ ਦੇ ਵਿੱਚ ਸਾਨੂੰ ਆ ਸ਼ਰਟ ਮਿਲ ਜਣੀ ਆ ਇਦਾਂ ਦੀਆਂ ਚੀਜ਼ਾਂ ਸਾਡੇ ਕੋਲ ਬਹੁਤ ਸਾਰੀਆਂ ਆ ਇੱਕ ਵੀਡੀਓ ਦੇ ਵਿੱਚ ਸਾਰਾ ਕੁਝ ਨਹੀਂ ਦਿਖਾ ਸਕਦੇ ਤੁਸੀਂ ਇੱਧਰ ਸਾਰਾ ਕੈਮਰਾ ਮਾਰ ਕੇ ਦਿਖਾਵਾ ਦੇਖੋ ਇੱਥੇ ਆਉਣ ਦਾ ਫਾਇਦਾ ਕਿ ਤੁਸੀਂ 셀ਫ ਸਰਵਿਸ ਲੈ ਸਕਦੇ ਆ ਜਿਹੜੀ ਚੀਜ਼ ਤੁਹਾਨੂੰ ਪਸੰਦ ਆ ਤੁਸੀਂ ਰੱਖੋ ਇੱਧਰ ਤੁਸੀਂ ਦੇਖ ਲਓ ਸਾਡੇ ਕੋਲ ਗਰਮੀਆਂ ਦੇ ਸਰਦੀਆਂ ਦੇ ਜੈਕਟਾਂ ਕੋਟੀਆਂ ਤੁਸੀਂ ਹਾਫ ਬਾਜੂ ਟੀ-ਸ਼ਰਟ ਲੈਣੀ ਆ ਤੁਸੀਂ ਨਾਈਟ ਸੂਟ ਲੈਣੇ ਆ ਇੱਧਰ ਤੁਸੀਂ ਦੇਖ ਲਓ ਟਰੈਕ ਸੂਟ ਲੈਣੇ ਹੈਗੇ ਆ ਹਰ ਇੱਕ ਚੀਜ਼ ਤੁਹਾਨੂੰ ਮਿਲ ਜਣੀ ਆ ਜਿੰਦਾਂ ਦੀਆਂ ਚੀਜ਼ਾਂ ਚਾਹੀਦੀਆਂ ਆਜੋ ਪਟਾਡੀਪੂ ਅਜਾਜੋਂ ਮੰਗਾ ਆਫਰਾਂ ਬਹੁਤ ਲੱਗੀਆਂ ਇੱਕ ਹੋਰ ਕੰਮ ਕਰੋ ਤੁਸੀਂ ਸਾਡੀ ਚਲਦੀ ਚਲਦੀ ਵੀਡੀਓ ਸ਼ੇਅਰ ਕਰਦੇ ਹੋ ਲਾਈਕ ਕਰਦੇ ਹੋ ਕਮੈਂਟ ਕਰਦੇ ਹੋ ਜਿਹੜੇ ਸਭ ਤੋਂ ਵੱਡ ਵੀਡੀਓ ਸ਼ੇਅਰ ਕਰਨਗੇ 11 ਕੁੜੀਆਂ ਨੂੰ 11 ਟੀ-ਸ਼ਰਟਾਂ ਬਿਲਕੁਲ ਆਪਾਂ ਫਰੀ ਦੇਵਾਂਗੇ ਵੀਡੀਓ ਸ਼ੇਅਰ ਕਰੋ ਲਾਈਕ ਕਰੋ ਕਮੈਂਟ ਕਰੋ ਛੇਤੀ ਆਜੋ ਵੱਡਾ ਡਿਪੂ ਅਜਾਜੋਂ ਬੰਗਾ